ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਨੇ ਠੀਕ ਹੋਵੋਗੇ। ਸਿੱਧੂ ਮੂਸੇਵਾਲੇ ਦੀ ਨਵੀਂ ਈਪੀ ਜਿਹੜੀ ਕਿ ਗਿਆਰਾਂ ਜੂਨ ਨੂੰ ਆ ਰਹੀ ਆ, ਸਿੱਧੂ ਮੂਸੇਵਾਲੇ ਦੇ ਜਨਮ ਦਿਨ ਵਾਲੇ ਦਿਨ, ਅਤੇ ਉਸ ਤੋਂ ਪਹਿਲਾਂ ਹੀ ਹਵੇਲੀ ਵਿੱਚ ਬੈਠ ਕੇ ਉਹਨਾਂ ਦੇ ਪਿਤਾ ਬਲਕੌਰ ਸਿੰਘ ਨੇ ਇੱਕ ਜਿਹੜਾ ਕਿ ਐਲਾਨ ਕਰ ਦਿੱਤਾ ਆ, ਜਿਸ ਤੋਂ ਬਾਅਦ ਕੀ ਸਾਰੇ ਸਿੰਗਰਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਿਆ ਹੋਇਆ ਆ। ਆਖਿਰਕਾਰ ਕੀ ਕੁਝ ਕਿਹਾ ਉਹਨਾਂ ਦੇ ਪਿਤਾ ਨੇ, ਤੁਹਾਨੂੰ ਅਸੀਂ ਉਹ ਵੀ ਵੀਡੀਓ ਦਿਖਾਵਾਂਗੇ, ਪਰ ਜਿਹੜੀ ਕਿ ਸਾਰੀ ਜਾਣਕਾਰੀ ਆ ਉਹ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦੱਸਾਂਗੇ। ਆਖਿਰਕਾਰ ਉਹਨਾਂ ਨੂੰ ਇਹ ਕੀ ਕੁਝ ਕਹਿਣ ਦੀ ਲੋੜ ਪਈ ਸੀਗੀ ਅਤੇ ਉਹਨਾਂ ਨੇ ਸਿਰਫ ਇਸ ਗਾਣੇ ਦਾ ਜ਼ਿਕਰ ਕਿਉਂ ਕੀਤਾ ਅਤੇ ਜਦੋਂ ਸਿੱਧੂ ਮੂਸੇਵਾਲਾ ਜਿਉਂਦਾ ਸੀਗਾ ਉਦੋਂ ਕਿਉਂ ਨਹੀਂ ਸਿੱਧੂ ਮੂਸੇਵਾਲੇ ਨੂੰ ਇਹ ਗਾਣਾ ਕਰਨ ਦਿੱਤਾ। ਸਾਰਿਆਂ ਸਵਾਲਾਂ ਦੇ ਜਵਾਬ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦਵਾਂਗੇ। ਤੁਸੀਂ ਜ਼ਰੂਰ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਪਿਤਾ ਦਾ ਇਹ ਕਹਿਣਾ ਹੈ ਕਿ ਜਿਹੜੇ ਉਹਨਾਂ ਦੇ ਅਖੌਤੀ ਯਾਰ ਨੇ, ਮਤਲਬ ਕਿ ਜਿਹੜੇ ਉਹਨਾਂ ਦੇ ਮੂੰਹ ਬੋਲੇ ਯਾਰ ਨੇ, ਉਹਨਾਂ ਦੇ ਖਿਲਾਫ ਵੀ ਸਿੱਧੂ ਮੂਸੇਵਾਲੇ ਨੇ ਇਹ ਗਾਣਾ ਲਿਖਿਆ ਸੀਗਾ ਅਤੇ ਆਪਣੀ ਆਵਾਜ਼ ਦੇ ਵਿੱਚ ਰਿਕਾਰਡ ਕੀਤਾ ਸੀਗਾ, ਪਰ ਉਸ ਨੂੰ ਮੈਂ ਇਸ ਗਾਣੇ ਨੂੰ ਗਾਉਣ ਤੋਂ ਮਨਾ ਕਰ ਦਿੱਤਾ ਸੀਗਾ। ਜਿਸ ਤੋਂ ਬਾਅਦ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਇਹ ਕਹਿਣਾ ਹੈ ਕਿ ਹੁਣ ਮੈਂ ਇਹ ਗਾਣਾ ਆਪ ਰਿਲੀਜ਼ ਕਰੂੰਗਾ ਅਤੇ ਮੈਨੂੰ ਬਹੁਤ ਜਿਹੜਾ ਕਿ ਉਹ ਸਵਾਦ ਆ ਰਿਹਾ ਹੈ ਇਸ ਗਾਣੇ ਨੂੰ ਬਾਰ-ਬਾਰ ਸੁਣ ਕੇ, ਅਤੇ ਜਿਹੜੇ ਕਿ ਸਿੱਧੂ ਆਰਮੀ ਆ ਉਹਨਾਂ ਨੂੰ ਵੀ ਬਿਲਕੁਲ ਇੱਦਾਂ ਦਾ ਸਵਾਦ ਆਊਗਾ। ਆਓ ਤੁਹਾਨੂੰ ਅਸੀਂ ਉਹਨਾਂ ਦੇ ਪਿਤਾ ਦੀ ਇਹ ਵੀਡੀਓ ਦਿਖਾਉਂਦੇ ਹਾਂ, ਜ਼ਰੂਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
ਇਹ ਇਹ ਈਪੀ ਦੇ ਤਿੰਨ ਗਾਣੇ ਨੇ, ਬਹੁਤ ਸੋਹਣੇ ਗੀਤ ਹੈ ਔਰ ਇੱਕ ਵਾਰ ਇਸ ਵਾਰ ਥੋੜ੍ਹਾ ਜਿਹਾ ਤੁਹਾਨੂੰ ਇੱਕ ਬਦਲਵਾਂ ਰੂਪ ਵੀ ਸ਼ੁਭਦੀਪ ਦਾ ਮਿਲੂਗਾ। ਤੇ ਇੱਕ ਮੈਂ ਤੁਹਾਨੂੰ ਜਿਹੜਾ ਦੋਸਤਾਂ ਦੇ ਬਾਰੇ ਦੱਸ ਦਿੰਦਾ, ਉਹ ਦੋਸਤਾਂ ਦੇ ਬਾਰੇ ਪ- ਕਿਸੇ ਸਮੇਂ ਦੇ ਵਿੱਚ ਮੈਂ ਇਸੇ ਗੀਤ ਨੂੰ ਰਿਲੀਜ਼ ਕਰਨ ਤੋਂ ਰੋਕਿਆ ਸੀ ਵੀ ਨਹੀਂ, ਆਪਾਂ ਨਹੀਂ ਕਰਨਾ ਹਾਲੇ, ਪਰੰਤੂ ਸ਼ੁਭਦੀਪ ਦੀ ਆਵਾਜ਼ ਦੇ ਵਿੱਚ ਹੀ ਇਹ ਇੱਕ ਤਿਆਰ ਗਾਣਾ ਜਿਹੜਾ ਮੈਂ ਹੁਣ ਜਿੰਨੇ ਸ਼ੁਭਦੀਪ ਦੇ ਦੋਸਤ ਨੇ, ਜਿਹੜੇ ਆਪਣੇ ਆਪ ਨੂੰ ਅਖੌਤੀ ਕਹਿਣਾ ਜਿਹੜੇ ਦੋਸਤ ਨੇ, ਉਹਨਾਂ ਨੂੰ ਸੁਣਨ ਦੇ ਵੇਲੇ ਨਾ ਸ਼ੁਭਦੀਪ ਦੀ ਜ਼ੁਬਾਨੀ ਸੁਣੋਗੇ ਤੁਸੀਂ ਤੇ ਬਹੁਤ ਆਨੰਦ ਆਊਗਾ ਤੁਹਾਨੂੰ।
ਫੈਨਸ ਦੀ।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਆ ਸਿੱਧੂ ਮੂਸੇਵਾਲੇ ਦੇ ਪਿਤਾ ਦੀ, ਜਿਸ ਦੇ ਵਿੱਚ ਕਿ ਉਹਨਾਂ ਦਾ ਸਾਫ਼-ਸਾਫ਼ ਇਹ ਕਹਿਣਾ ਹੈ ਕਿ ਜਿਹੜੇ ਸਿੱਧੂ ਮੂਸੇਵਾਲੇ ਦੇ ਅਖੌਤੀ ਯਾਰ ਨੇ ਉਹਨਾਂ ਦੇ ਖਿਲਾਫ ਜਿਹੜਾ ਕਿ ਇਹ ਗਾਣਾ ਸਿੱਧੂ ਮੂਸੇਵਾਲੇ ਨੇ ਗਾਇਆ ਸੀਗਾ, ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਸਾਰਾ ਗਾਣਾ ਜਿਹੜਾ ਕਿ ਸਿੱਧੂ ਮੂਸੇਵਾਲੇ ਦੀ ਆਵਾਜ਼ ਦੇ ਵਿੱਚ ਹੀ ਤੁਹਾਨੂੰ ਸੁਣਨ ਨੂੰ ਮਿਲੇਗਾ। ਜਿਸ ਤੋਂ ਬਾਅਦ ਕਿ ਪੰਜਾਬੀ ਮਿਊਜ਼ਿਕ INDUSTRY ਦੇ ਜਿੰਨੇ ਵੀ ਸਿੰਗਰ ਨੇ ਉਹ ਇਹੀ ਸੋਚਣ ਦੇ ਵਿੱਚ ਜਿਹੜੇ ਕਿ ਉਹ ਪੈ ਚੁੱਕੇ ਨੇ ਕਿ ਇਹ ਗਾਣਾ ਕਿਹਦੇ ਖਿਲਾਫ ਹੋ ਸਕਦਾ ਹੈ, ਜਦੋਂ ਦਾ ਇਹ ਬਿਆਨ ਦਿੱਤਾ ਗਿਆ ਹੈ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ।
ਅਤੇ ਸਿਰਫ ਤੁਹਾਨੂੰ ਦੱਸ ਦਈਏ ਕਿ ਤਿੰਨ ਗਾਣੇ ਸਿੱਧੂ ਮੂਸੇਵਾਲੇ ਦੀ ਈਪੀ ਦੇ ਵਿੱਚ ਆਉਣਗੇ, ਜਿੱਥੇ ਕਿ ਕਈ ਪੋਸਟਰ ਇਹ ਵੀ ਆਏ ਸੀਗੇ ਕਿ ਪੰਜ ਗਾਣੇ ਆਉਣਗੇ, ਪਰ ਜਿਹੜੇ ਕਿ ਉਹਨਾਂ ਦੇ ਪਿਤਾ ਵੱਲੋਂ ਇਹ ਕਹਿ ਦਿੱਤਾ ਗਿਆ ਹੈ ਕਿ ਸਿਰਫ ਤਿੰਨ ਗਾਣੇ ਜਿਹੜੇ ਕਿ ਸਿੱਧੂ ਮੂਸੇਵਾਲੇ ਦੀ ਈਪੀ ਦੇ ਵਿੱਚ ਆਉਣਗੇ। ਪਰ ਸਭ ਤੋਂ ਜ਼ਿਆਦਾ ਉਹਨਾਂ ਨੂੰ ਚਾਅ ਜਿਹੜੇ ਗਾਣੇ ਦਾ ਆ, ਉਹ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦੱਸਿਆ ਆ ਕਿ ਸਿੱਧੂ ਮੂਸੇਵਾਲੇ ਦੇ ਜਿੰਨੇ ਅਖੌਤੀ ਯਾਰ ਨੇ, ਮੂੰਹ ਬੋਲੇ ਯਾਰ ਨੇ, ਉਹਨਾਂ ਦੇ ਖਿਲਾਫ ਸਿੱਧੂ ਮੂਸੇਵਾਲੇ ਨੇ ਕੀ ਕੁਝ ਕਿਹਾ ਸੀਗਾ ਇਸ ਗਾਣੇ ਦੇ ਵਿੱਚ ਅਤੇ ਕੀ ਕੁਝ ਉਹਨਾਂ ਦੇ ਪਿਤਾ ਵੱਲੋਂ ਕਿਹਾ ਗਿਆ ਆ, ਉਹ ਤੁਹਾਨੂੰ ਅਸੀਂ ਵੀਡੀਓ ਦਿਖਾਈ ਆ। ਅਤੇ ਇਹ ਹੁਣ ਗਿਆਰਾਂ ਜੂਨ ਨੂੰ ਹੀ ਪਤਾ ਲੱਗੇਗਾ ਜਦੋਂ ਸਿੱਧੂ ਮੂਸੇਵਾਲੇ ਦੇ ਤਿੰਨ ਗਾਣੇ ਆਉਣਗੇ, ਉਹਨਾਂ ਦੇ ਵਿੱਚੋਂ ਕਿਹੜੇ ਇੱਕ ਗਾਣੇ ਦੇ ਵਿੱਚ ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਮੂੰਹ ਬੋਲੇ ਯਾਰਾਂ ਨੂੰ ਜਵਾਬ ਮਿਲੇਗਾ। ਸਾਰਿਆਂ ਨੂੰ ਉਡੀਕ ਹੈ ਗਿਆਰਾਂ ਜੂਨ ਦੀ, ਕਿਉਂਕਿ ਬਹੁਤ ਲੰਮਾ ਸਮਾਂ ਹੋ ਚੁੱਕਿਆ ਹੈ ਸਿੱਧੂ ਮੂਸੇਵਾਲੇ ਦੇ ਗਾਣੇ ਆਏ ਨੂੰ ਅਤੇ ਉਸ ਤੋਂ ਬਾਅਦ ਇਕੱਠੇ ਤਿੰਨ ਗਾਣੇ ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਇੱਕ ਹਿਸਾਬ ਦੇ ਆਉਣ ਲੱਗੇ ਨੇ, ਜਿਸ ਤੋਂ ਬਾਅਦ ਕਿ ਹੁਣ ਸਾਰੀ ਸਿੱਧੂ ਆਰਮੀ ਦੇ ਵਿੱਚ ਇੱਕ ਚਾਅ ਦਾ ਮਾਹੌਲ ਬਣਿਆ ਆ ਅਤੇ ਸਾਰਿਆਂ ਨੇ ਉਡੀਕ ਵੀ ਕਰ ਰਹੇ ਨੇ, ਕਿਉਂਕਿ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਵੀ ਉਸੇ ਦਿਨ ਆ। ਤੁਹਾਨੂੰ ਕੀ ਲੱਗਦਾ ਆ ਇਸ ਵੀਡੀਓ ਨੂੰ ਦੇਖ ਕੇ, ਤੁਸੀਂ ਕੀ ਕਹਿਣਾ ਚਾਹੋਗੇ? ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।